ਸਾਰੇ ਕਰ ਰਹੇ ਆ ਜੀ, ਆਹ ਬੰਦੇ ਨਾਲ ਦੇ ਫੜੀ ਜਾ ਰਹੇ ਆ, ਜੱਜ ਵੀ ਫੜਿਆ ਗਿਆ, ਉਹ ਅੱਗੇ ਫਾਰਵਰਡ ਲਿੰਕੇਜਸ ਦੇ ਵਿੱਚ ਹੀ ਫੜਿਆ ਗਿਆ ਬੰਦਾ।
ਕੀਤਾ ਗਰੁੱਪ ਸਰਗਰਮ ਹੈ ਨਾ ਅਜੇ ਕੀਤਾ ਗਰੁੱਪ ਅਜੇ ਮਤਲਬ?
ਮਤਲਬ ਦੇਖੋ, ਜਦੋਂ ਪੁਰਾਣੇ ਕਨੈਕਸ਼ਨ ਬਣ ਜਾਂਦੇ, ਤੁਹਾਨੂੰ ਪਤਾ ਹੀ ਹੈ, ਕੋਈ ਨਾ ਕੋਈ ਕੋਈ ਨਾ ਕੋਈ ਅੱਜ ਕੱਲ੍ਹ ਜਿਹੜੇ ਆਪਣੇ ਇੰਟਰਨੈਸ਼ਨਲ ਬਾਰਡਰ ਤੇ ਲੋਕ ਰਹਿ ਰਹੇ ਆ, ਸਮਗਲਰਸ ਦੇ ਆਮ ਜਿਹੜੇ ਵੀ ਕੇਸ ਆਪਾਂ ਫੜਦੇ ਆ, ਜਿਹੜੀ ਵੀ ਆਪਾਂ ਰਿਕਵਰੀ ਕਰਦੇ ਆ, ਉਹਦੇ 'ਚ ਬਾਕੀ ਅਹ, ਚੀਜ਼ਾਂ ਤੋਂ ਇਲਾਵਾ ਸਭ ਤੋਂ ਮੇਨ ਗੱਲ ਇਹੀ ਆਉਂਦੀ ਹੈ ਕਿ ਪਾਕਿਸਤਾਨ ਨਾਲ ਸੰਪਰਕ ਸੀ ਔਰ
ਜਿਵੇਂ ਤੁਸੀਂ ਸਰ ਜ਼ਿਕਰ ਕੀਤਾ ਕਿ ਬੱਕਰੀ ਦਾ ਕੰਮ ਕਰਦੇ ਸੀ, ਆਲੀਸ਼ਾਨ ਕੋਠੀ ਬਣਾਈ ਹੈ, ਪ੍ਰਾਪਰਟੀ ਵੀ ਨਾਲ ਅਟੈਚ ਕੀਤੀ ਜਾ ਰਹੀ ਹੈ।
ਬਿਲਕੁਲ ਬਿਲਕੁਲ ਭਾਈ ਸਾਹਿਬ, ਉੱਤੇ ਅੱਜ ਹੀ ਇਹਨਾਂ ਨੂੰ ਕਹਿ ਦਿੱਤਾ ਕਿ ਰੈਵਨਿਊ ਤੋਂ ਅਸੀਂ ਲੈ ਕੇ ਉਹ ਕੋਠੀ ਦਾ ਸਾਰੀ ਫਰਦ ਵਗੈਰਾ ਅਸੀਂ ਕੰਪੀਟੈਂਟ ਅਥਾਰਟੀ ਨੂੰ ਕੇਸ ਬਣਾ ਕੇ ਜਲਦੀ ਭੇਜਾਂਗੇ।
ਠੀਕ ਹੈ।
ਸਰ, ਇਹਦੀ ਮਾਰਕੀਟ ਵੈਲਿਊ ਕਿੰਨੀ ਹੋਏਗੀ ਵੈਸੇ?
ਮੈਂ ਨਹੀਂ, ਅਸੀਂ ਦੇਖ ਰਹੇ ਹਾਂ ਔਰ ਇਹਦੇ ਵਿੱਚ ਹੋਰ ਵੀ ਗ੍ਰਿਫਤਾਰੀਆਂ ਸੰਭਵ ਨੇ, ਕਿਉਂਕਿ ਚੇਨ ਕਾਫੀ ਲੰਬੀ ਹੈ, ਜੇ ਕੰਮ ਚੱਲ ਰਿਹਾ। ਔਰ ਬੇਸਿਕਲੀ ਜਿਹੜੇ ਫੋਰਨ ਹੈਂਡਲਰਸ ਜਿਹਨੂੰ ਕਹਿ ਸਕਦੇ ਆ, ਚਾਹੇ ਉਹ ਪਾਕਿਸਤਾਨ 'ਚ ਹੈ, ਚਾਹੇ ਉਹ ਅ, ਹੋਰ ਬਾਹਰ ਬੈਠੇ ਨੇ, ਪਲੱਸ ਜਿਹੜੇ ਸਾਡੇ ਇੰਡੀਅਨ ਸਮਗਲਰ ਨੇ, ਜਿਹੜੇ ਜਸਵੀਰ ਕੌਰ ਦੀ ਮਦਦ ਕਰਦੇ ਸੀ ਇੰਟਰਨੈਸ਼ਨਲ ਬਾਰਡਰ ਦੇ ਕੋਲ, ਉਹਨਾਂ ਦੀ ਵੀ ਗ੍ਰਿਫਤਾਰੀ ਸੰਭਵ ਹੈ ਜੀ। ਦੇਖੋ, ਇਹਨਾਂ ਨਾਲ ਹੋਏਗੀ, ਉਹਨਾਂ ਪਿੰਡ ਪੁੰਡ ਦੇ ਵੀ ਨੇੜੇ ਆ, ਅੱਗੇ ਪਿੱਛੇ ਜਿਵੇਂ ਆ ਆਪਣੇ ਇਹਦੇ ਚ ਵਿਸ਼ਾਲ ਪਹਿਲਾਂ ਫੜਿਆ ਗਿਆ, ਸੱਤ ਵੀ, ਫਿਰ ਦੀਦਾਰ ਕਾਲੀ, ਇਹ ਸਾਰੇ ਲਿੰਕੇਜਸ ਵਾਲੇ ਬੰਦੇ ਹੀ ਆ ਜੀ। ਦੂਜੇ ਚ ਜੱਜ ਸਿੰਘ ਫੜਿਆ ਗਿਆ ਜਿਹੜਾ ਗੁਰੂ ਕੀ ਵਡਾਲੀ ਦਾ, ਉਹ ਵੀ ਅੱਗੇ ਇਹਨਾਂ ਤੋਂ ਹੀ ਲੈਂਦਾ ਸੀਗਾ ਸਮਾਨ।
ਛੇ ਜੂਨ ਨੂੰ ਲੈ ਕੇ ਕੱਢ।